ਆਪਾਂ ਲੱਗੇ ਅੱਜ ਕੜ੍ਹੀ ਬਣਾਉਣ। ਕੜ੍ਹੀ ਵੀ ਕਹਿ ਦਿੰਦੇ ਕਈ ਅਮਰਤੀ ਵੀ ਕਹਿ ਦਿੰਦੇ ਆ। ਉਹਦੇ ਵਾਸਤੇ ਆਪਾਂ ਪਿਆਜ਼, ਅਦਰਕ, ਲਸਣ, ਕੜ੍ਹੀ ਪੱਤਾ ਔਰ ਪੁਦੀਨਾ ਇਹ ਪਾਵਾਂਗੇ ਤੇ ਆਪਾਂ ਅੱਜ ਕੜ੍ਹੀ ਬਣਾਵਾਂਗੇ। ਬਾਕੀ ਆਪਾਂ ਕੜ੍ਹੀ ਦੱਸਦੇ ਹਾਂ ਜੀ। ਇਹ ਜਿਹੜਾ ਆਪਾਂ ਕੜ੍ਹੀ ਪੱਤਾ ਤੇ ਪੁਦੀਨਾ ਹੀ, ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਪਾਵਾਂਗੇ, ਕਿਉਂਕਿ ਉੱਦਾਂ ਪੱਤੇ ਜੇ ਬੱਚੇ ਨਹੀਂ ਪਸੰਦ ਕਰਦੇ, ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਗ੍ਰਾਈਂਡ ਕਰਕੇ ਫਿਰ ਵਿੱਚ ਪਾਵਾਂਗੇ। ਲਓ ਜੀ, ਹੁਣ ਆਪਾਂ ਕੜਾਹੀ ਦੇ ਵਿੱਚ ਰਿਫਾਇੰਡ ਪਾ ਦਿੱਤਾ ਹੈਗਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ, ਥੋੜ੍ਹਾ ਜਿਹਾ ਐਡ ਕਰਾਂਗੇ। ਜੀਰਾ ਆਪਣਾ ਬਰਾਊਨ ਹੋ ਚੁੱਕਾ। ਹੁਣ ਆਪਾਂ ਇਹਦੇ ਵਿੱਚ ਲਸਣ ਪਾ ਦਾਂਗੇ, ਕਿਉਂਕਿ ਲਸਣ ਨੂੰ ਥੋੜ੍ਹਾ ਪਹਿਲਾਂ ਭੁੰਨ ਲਈਏ, ਕੱਚੇ ਜਿਹੀ ਸਮੈਲ ਨਹੀਂ ਆਉਂਦੀ। ਉਹ ਜੀ, ਲਸਣ ਆਪਣਾ ਵੀ ਥੋੜ੍ਹਾ ਜਿਹਾ ਹੋ ਬਰਾਊਨ ਜਿਹਾ ਹੋ ਚੁੱਕਾ ਵਾ। ਹੁਣ ਆਪਾਂ ਇਹਦੇ ਵਿੱਚ ਅਦਰਕ ਐਡ ਕਰਾਂਗੇ ਔਰ ਥੋੜ੍ਹਾ ਜਿਹਾ ਹੁਣ ਅਦਰਕ ਨੂੰ ਵੀ ਉਸੇ ਤਰ੍ਹਾਂ ਥੋੜ੍ਹਾ ਜਿਹਾ ਲਾਲ ਕਰਾਂਗੇ। ਆਪਾਂ ਵਿੱਚ ਪਿਆਜ਼ ਪਾ ਦੇਣ ਲੱਗੇ ਆ। ਅਦਰਕ ਤੇ ਲਸਣ ਭੁੱਜ ਚੁੱਕਾ ਵਾ, ਹੁਣ ਆਪਾਂ ਵਿੱਚ ਪਿਆਜ਼ ਪਾਤੇ ਆ। ਹੁਣ ਇਹਨੂੰ ਭੁੰਨਾਂਗੇ ਪਿਆਜ਼ਾਂ ਨੂੰ। ਲਓ ਜੀ, ਤੜਕਾ ਆਪਣਾ ਭੁੱਜ ਚੁੱਕਾ। ਹੁਣ ਇਹਦੇ ਵਿੱਚ ਹਲਦੀ ਪਾਵਾਂਗੇ ਔਰ ਨਮਕ, ਧਨੀਆ ਪਾਊਡਰ ਪਾਵਾਂਗੇ, ਗਰਮ ਮਸਾਲਾ ਔਰ ਇਹਦੇ ਵਿੱਚ ਥੋੜ੍ਹਾ ਜਿਹਾ ਅਨਾਰਦਾਨਾ ਆਪਾਂ ਪਾਵਾਂਗੇ। ਇੱਕ ਪੀਸਾ ਮਿਲਦਾ ਵਾ ਤੇ ਉਹ ਪਾ ਲਓ, ਭਾਵੇਂ ਦੂਸਰਾ ਪਾ ਲਓ। ਥੋੜ੍ਹਾ ਜਿਹਾ ਵਿੱਚ ਐਡ ਕਰਾਂਗੇ। ਜਿਹੜਾ ਪੁਦੀਨਾ ਤੇ ਕੜ੍ਹੀ ਪੱਤੇ ਦੇ ਕੜ੍ਹੀ ਪੱਤਾ ਸੀ, ਉਹ ਆਪਾਂ ਗ੍ਰਾਈਂਡ ਕਰ ਲਿਆ ਥੋੜ੍ਹਾ ਜਿਹਾ, ਇਹ ਵੀ ਨਾਲ ਪਾ ਦਾਂਗੇ। ਆਪਣੇ ਹਰੀ ਮਿਰਚ ਤੇ ਹੈ ਨਹੀਂ, ਥੋੜ੍ਹੀ ਜਿਹੀ ਲਾਲ ਮਿਰਚ ਦੀ ਪੀਹ ਕੇ ਵਿੱਚ ਪਾਤੀ ਹੈ, ਤੇ ਉਹ ਬਾਕੀ ਆਪਣੀ ਲੋੜ ਹੁੰਦੀ, ਜਿੰਨੀ ਕੋਈ ਖਾਂਦਾ ਉਨੀ ਪਾ ਦਿਓ। ਹੁਣ ਆਪਾਂ ਇਹਦੇ ਵਿੱਚ ਪਕੌੜੇ ਨਹੀਂ ਪਾਉਣੇ, ਆਲੂ ਪਾਉਣੇ ਆ। ਇੱਕ ਆਲੂ ਕੱਟਿਆ ਹੋਇਆ ਵਿੱਚ ਪਾ ਦਾਂਗੇ।
ਔਰ ਪਾਣੀ ਐਡ ਕਰ ਦਾਂਗੇ। ਬਾਕੀ ਆਪਾਂ ਹੁਣ ਵੇਸਣ ਘੋਲ ਕੇ ਦਹੀਂ ਵਿੱਚ ਉਹ ਫਿਰ ਬਾਅਦਾਂ ਐਡ ਕਰਾਂਗੇ। ਥੋੜਾ ਪਾਣੀ ਰਿੱਝੂਗਾ, ਬਾਅਦਾਂ ਵਿੱਚ ਵੇਸਣ ਘੋਲ ਕੇ ਇਹਦੇ ਵਿੱਚ ਪਾਵਾਂਗੇ। ਆਪਾਂ ਦਹੀਂ ਥੋੜਾ ਜਿਹਾ ਕਰਾਂਗੇ, ਫੈਂਟਾਂਗੇ ਇਹਨੂੰ। ਲੱਸੀ ਦੀ ਨਹੀਂ ਬਣਾਉਣੀ, ਦਹੀਂ ਹੈਗਾ ਆਪਣੇ, ਆਪਾਂ ਦਹੀਂ ਦੀ ਕੜੀ ਬਣਾਵਾਂਗੇ। ਦਹੀਂ ਥੋੜਾ ਵੱਧ ਪਾਇਆ ਕਿਉਂਕਿ ਖੱਟੀ ਜਿਹੀ ਸਵਾਦ ਲੱਗਦੀ ਆ, ਥੋੜੀ ਖੱਟੀ ਬਣੂ। ਇਹਦੇ ਵਿੱਚ ਹੁਣ ਆਪਾਂ ਵੇਸਣ ਪਾ ਦਾਂਗੇ। ਵੇਸਣ ਨੂੰ ਨਾਲ ਮਿਕਸ ਕਰ ਦਾਂਗੇ ਕਿਉਂਕਿ ਵਿੱਚ ਢੇਲੀਆਂ ਨਾ ਰਹਿਣ। ਜੀ ਪਾਣੀ ਆਪਣਾ ਵਿੱਚ ਪੈ ਚੁੱਕਾ ਵਾ, ਹੁਣ ਇਹਦੇ ਵਿੱਚ ਵੇਸਣ ਐਡ ਕਰ ਦਾਂਗੇ। ਵੇਸਣ ਆਪਾਂ ਐਡ ਕਰ ਦਿੱਤਾ। ਹੁਣ ਇਹ ਘੰਟਾ ਰਿੱਝੂਗੀ, ਅੱਧਾ ਘੰਟਾ, ਕਿਉਂਕਿ ਜਿੰਨੀ ਜ਼ਿਆਦਾ ਰਿੱਝੂਗੀ ਉਨੀ ਜ਼ਿਆਦਾ ਵਧੀਆ ਬਣਦੀ ਆ। ਹੁਣ ਆਪਾਂ ਰਿੱਝਣ ਦਿੰਦੇ ਇਹਨੂੰ। ਇਹ ਆਪਣੀ ਬਣ ਚੁੱਕੀ ਆ। ਹੁਣ ਇਹ ਕਸੂਰੀ ਮੇਥੀ ਪਾ ਦਾਂਗੇ ਥੋੜੀ ਜਿਹੀ ਤੇ ਕੜੀ ਆਪਣੀ ਬਣ ਕੇ ਤਿਆਰ, ਰੈਡੀ। ਤੁਸੀਂ ਵੀ ਟਰਾਈ ਕਰਿਓ ਔਰ ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਧੰਨਵਾਦ।